ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਰਹੋ ਜੀ। ਜਿਨ੍ਹਾਂ ਦੇ ਰਿਸ਼ਤੇ ਹੋ ਚੁੱਕੇ ਹਨ ਜੀ, ਉਹਨਾਂ ਨੂੰ ਬਹੁਤ-ਬਹੁਤ ਵਧਾਈਆਂ ਬੱਚਿਆਂ ਨੂੰ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟ ਵੀ ਕਰਿਆ ਕਰੋ। ਰੱਬ ਨੇ ਤੁਹਾਨੂੰ ਬਹੁਤ ਖੁਸ਼ੀਆਂ ਦੇਣੀਆਂ ਹਨ ਜੀ। ਵਾਹਿਗੁਰੂ ਦਾ ਨਾਮ ਲਿਖਿਆ ਕਰੋ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਕੰਟੈਕਟ ਕਰੋ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਯੂ ਐਸ ਸਿਟੀਜ਼ਨ ਹੈ ਜੀ, ਕਾਸਟ ਜੱਟ ਸਿੱਖ, ਉਮਰ ਉਨਤਾਲੀ ਸਾਲ ਹੈ ਜੀ, ਕੱਦ ਛੇ ਫੁੱਟ ਹੈ, ਏਰੀਆ ਜਲੰਧਰ। ਪੜ੍ਹਾਈ ਇਹਨਾਂ ਨੇ ਕੀਤੀ ਹੈ M B B S from India ਤੋਂ, M S from U S A ਤੋਂ। Working as physician assistant at Washington. Divorcee ਹੈ ਜੀ ਬੇਟਾ, ਦੋ ਭੈਣਾਂ ਨੇ, ਮੈਰਿਡ ਨੇ। ਇਹਨਾਂ ਨੂੰ ਯੂ ਐਸ ਏ ਦੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਜੀ। ਅਪਰ ਕਾਸਟ ਨੋ ਬਾਰ। ਇਹਨਾਂ ਨੂੰ ਕੇਵਲ WhatsApp ਕਾਲ ਹੀ ਕਰਨਾ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਤੇਈ ਗਿਆਰਾਂ ਉੱਨੀ ਸੌ ਇਕਾਨਵੇਂ ਦਾ ਹੈ ਜੀ। ਸਮਾਂ ਹੈ ਜੀ ਚਾਰ ਏ ਐਮ ਦਾ। ਕੱਦ ਪੰਜ ਫੁੱਟ ਤਿੰਨ ਇੰਚ ਹੈ ਜੀ। ਕਾਸਟ ਇਹਨਾਂ ਦੀ ਖੱਤਰੀ ਹੈ। ਆਪਣਾ ਕਾਰੋਬਾਰ ਹੈ ਜੀ। ਇੱਕ ਸਿਸਟਰ ਹੈ, ਕੈਨੇਡਾ ਸੈਟਲ ਹੈ। ਫਾਦਰ ਸ਼ੋਪਕੀਪਰ ਨੇ, ਮਦਰ ਹਾਊਸਵਾਈਫ ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ ਬੀਏ ਪਾਸ ਹੋਵੇ। ਇਹਨਾਂ ਨੇ ਸਿੰਪਲ ਮੈਰਿਜ ਕਰਨੀ ਹੈ, ਕੋਈ ਡਿਮਾਂਡ ਨਹੀਂ ਹੈ। ਜਲੰਧਰ, ਲੁਧਿਆਣਾ, ਅੰਮ੍ਰਿਤਸਰ ਏਰੀਆ ਨੂੰ ਪਹਿਲ ਦਿੰਦੇ ਨੇ। ਨੋ ਕਾਸਟ ਬਾਰ। ਮੈਰਿਜ ਬਿਊਰੋ ਵਾਲੇ ਮਾਫ ਕਰਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਲੜਕੇ ਦੀ ਫੋਟੋ ਵੀ ਦਿੱਤੀ ਗਈ ਜੀ ਨਾਲ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਉੱਨੀ ਸੌ ਉਨਾਨਵੇਂ ਦਾ, ਕੱਦ ਪੰਜ ਫੁੱਟ ਸਾਢੇ ਸੱਤ ਇੰਚ ਹੈ, ਕਾਸਟ ਜੱਟ ਹੈ, ਇਟਲੀ ਸਿਟੀਜ਼ਨ ਹੈ ਜੀ। ਜੋਬ ਹੋਟਲ ਵਿੱਚ ਕਰਦੇ ਨੇ। ਡਿਵੋਰਸ ਹੋਇਆ ਹੋਇਆ ਜੀ ਇਹਨਾਂ ਦਾ। ਸੱਤ ਸਾਲ ਦੀ ਬੇਟੀ ਹੈ ਜੀ। ਬੱਚੇ ਦੀ ਕਸਟਡੀ ਮਾਂ ਕੋਲ ਹੈ ਜੀ ਇਟਲੀ ਵਿੱਚ। ਦੋ ਕਿੱਲੇ ਜ਼ਮੀਨ ਹੈ ਖੰਨਾ ਵਿੱਚ। ਮੋਰਿੰਡਾ ਰਹਿ ਰਹੇ ਨੇ ਜੀ। ਆਪਣਾ ਘਰ ਇਟਲੀ ਅਤੇ ਇੰਡੀਆ ਵਿੱਚ ਹੈ ਜੀ ਇਹਨਾਂ ਦਾ। ਮੋਮ ਡੈਡ ਸਿਟੀਜ਼ਨ ਇਟਲੀ। ਇਹਨਾਂ ਨੂੰ ਬਿਨਾਂ ਬੱਚੇ ਤੋਂ ਰਿਸ਼ਤਾ ਚਾਹੀਦਾ ਹੈ ਜੀ। ਇਹਨਾਂ ਨੂੰ ਕੁੜੀ ਸੋਹਣੀ ਚਾਹੀਦੀ ਹੈ ਜੀ, ਚਾਹੇ ਪਲੱਸ ਟੂ ਪਾਸ ਹੋਵੇ। ਸਿੰਪਲ ਮੈਰਿਜ ਕਰਨੀ ਜੀ ਇਹਨਾਂ ਨੇ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਪੀ ਆਰ, ਬ੍ਰਾਹਮਣ ਵੈਸ਼ਨੋ ਲੜਕਾ ਹੈ। ਏਰੀਆ ਤਹਿਸੀਲ ਗੜਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ। ਜਨਮ ਉੱਨੀ ਸੌ ਪਚਾਨਵੇਂ ਦਾ ਹੈ। ਕੱਦ ਛੇ ਫੁੱਟ ਦੋ ਇੰਚ ਹੈ। ਸਟੱਡੀ ਇਹਨਾਂ ਨੇ business management B B A degree Canada, Surrey, Vancouver ਤੋਂ ਕੀਤੀ ਹੈ ਜੀ। ਬਤੌਰ ਕੰਪਨੀ ਵਿੱਚ ਮੈਨੇਜਰ ਜੋਬ ਕਰਦੇ ਹਨ। ਪਿਤਾ ਸਰਕਾਰੀ ਜੋਬ ਤੋਂ ਬਾਅਦ ਪੈਨਸ਼ਨਰ ਹਨ ਜੀ। ਮਾਤਾ ਹਾਊਸਵਾਈਫ ਹੈ। ਲੜਕੀ ਇਹਨਾਂ ਨੂੰ ਚਾਹੀਦੀ ਹੈ ਜੀ ਬੀਐਸਸੀ ਨਰਸਿੰਗ ਹੋਵੇ, ਫਿਜ਼ੀਓਥੈਰੇਪੀ ਹੋਵੇ ਜਾਂ ਲੈਬ ਟੈਕਨੀਸ਼ੀਅਨ ਹੋਵੇ, ਬੀਡੀਐਸ ਜਾਂ ਸੀਏ ਕੀਤੀ ਹੋਵੇ, ਪੰਜਾਬ, ਇੰਡੀਆ ਜਾਂ ਕੈਨੇਡਾ ਤੋਂ ਹੋਵੇ। ਅਪਰ ਕਾਸਟ ਨੋ ਬਾਰ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ।
ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜੱਟ ਸਿੱਖ ਹੈ ਜੀ ਕਾਸਟ ਇਹਨਾਂ ਦੀ। ਡੇਟ ਆਫ ਬਰਥ ਹੈ ਜੀ ਚਾਰ ਸਤੰਬਰ ਉੱਨੀ ਸੌ ਅਠਾਨਵੇਂ ਦਾ। ਹਾਈਟ ਛੇ ਫੁੱਟ ਹੈ ਜੀ। ਗ੍ਰੈਜੂਏਸ਼ਨ ਬੀਕਾਮ ਕੀਤੀ ਹੋਈ ਜੀ ਇਹਨਾਂ ਨੇ। ਸਿਟੀ ਹੈ ਜੀ ਬਰੈਂਪਟਨ, ਓਨਟਾਰੀਓ। ਕੰਮ ਕਰਦੇ ਜੀ ਗੈਸ ਏਜੰਸੀ ਮੈਨੇਜਰ ਨੇ। ਦਸ ਸਾਲ U S A visa as well. Family ਵਿੱਚ mom, dad, sister and grandmother ਨੇ ਜੀ। ਸਿਸਟਰ ਲਿਵਿੰਗ ਇਨ ਕੈਨੇਡਾ ਰਹਿੰਦੇ ਨੇ ਜੀ ਉਹ। ਡਿਸਟ੍ਰਿਕਟ ਤਰਨਤਾਰਨ ਹੈ ਜੀ। ਲੈਂਡ ਇਹਨਾਂ ਕੋਲ ਛੇ ਏਕੜ ਹੈ ਜੀ। ਇਹਨਾਂ ਦੀ ਮੰਗ ਹੈ ਕਿ ਕੁੜੀ ਸੋਹਣੀ, ਜਵਾਨ ਤੇ ਪੀਆਰ ਹੋਵੇ ਜੀ। ਇਹਨਾਂ ਦਾ ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦੀ ਹਾਈਟ ਪੰਜ ਫੁੱਟ ਪੰਜ ਇੰਚ ਤੋਂ ਉੱਪਰ ਹੀ ਹੋਵੇ ਤੇ ਪੀਆਰ ਹੋਵੇ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਜਨਮ ਤੇਈ ਸੱਤ ਉੱਨੀ ਸੌ ਚੁਰਾਨਵੇਂ, ਕਾਸਟ ਜੱਟ ਸਿੱਖ ਹੈ ਜੀ। ਗੋਤ ਇਹਨਾਂ ਦੀ ਭੁੱਲਰ ਹੈ। ਹਾਈਟ ਛੇ ਫੁੱਟ ਹੈ ਜੀ। ਪੜ੍ਹਾਈ ਇਹਨਾਂ ਨੇ ਬੀਏ ਕੀਤੀ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ। ਇਹਨਾਂ ਕੋਲ ਇੱਕ ਪਲਾਟ ਵੀ ਹੈ ਜੀ। ਭਰਾ ਪੰਜਾਬ ਪੁਲਿਸ ਵਿੱਚ ਹੈ। ਦੋਨਾਂ ਭਰਾਵਾਂ ਕੋਲ ਬਾਰਾਂ ਏਕੜ ਜ਼ਮੀਨ ਆਂਦੀ ਹੈ ਜੀ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ ਸਿੰਪਲ ਪਰਿਵਾਰ ਤੋਂ, ਘਰੇਲੂ ਹੋਵੇ, ਡਿਮਾਂਡ ਕੋਈ ਨਹੀਂ ਹੈ ਜੀ। ਇਹਨਾਂ ਦਾ ਏਰੀਆ ਫਾਜ਼ਿਲਕਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਕੁਮਾਰ ਹੈ ਜੀ, ਕੈਨੇਡਾ ਸਿਟੀਜ਼ਨ ਹੈ। ਜਨਮ ਉੱਨੀ ਸੌ ਪਚਾਨਵੇਂ ਦਾ ਹੈ। ਹਾਈਟ ਛੇ ਫੁੱਟ ਹੈ ਜੀ। ਕੰਮ ਇਹਨਾਂ ਦਾ ਸੀਨੀਅਰ ਮੈਨੇਜਰ ਹੈ ਜੀ। ਐਜੂਕੇਸ਼ਨ ਬੀਕਾਮ ਹੈ ਜੀ from India, associate degree in business from Canada. Father real estate business ਨੇ ਜੀ। ਮਦਰ ਹਾਊਸਵਾਈਫ ਹੈ। ਸਿਸਟਰ ਇੱਕ ਅਨਮੈਰਿਡ ਹੈ ਜੀ, ਗਵਰਨਮੈਂਟ ਜੋਬ ਇਨ ਇੰਡੀਆ। ਲੜਕੀ ਕੈਨੇਡਾ ਵਿੱਚ ਚਾਹੀਦੀ ਜੇ ਇਹਨਾਂ ਨੂੰ। ਲੜਕੀ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਵਰਕ ਸਿਟੀਜ਼ਨ ਹੋਵੇ ਜੀ। ਬੀਸੀ ਵਾਲਿਆਂ ਨੂੰ ਪਹਿਲ ਦਿੰਦੇ ਹਨ ਜੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਤੇਤੀ ਸਾਲ ਹੈ ਜੀ। ਕੱਦ ਪੰਜ ਫੁੱਟ ਤਿੰਨ ਇੰਚ ਹੈ। ਪੜ੍ਹਾਈ ਇਹਨਾਂ ਨੇ ਬੀਏ ਕੀਤੀ ਹੈ ਜੀ, ਕੰਪਿਊਟਰ ਕੋਰਸ ਕੀਤਾ ਹੈ। ਕਾਸਟ ਗਿੱਲ ਹੈ ਜੀ, ਰਾਮਗੜ੍ਹੀਆ। ਮਦਰ ਹਾਊਸਵਾਈਫ ਨੇ, ਫਾਦਰ ਜੋਬ ਤੋਂ ਰਿਟਾਇਰ ਨੇ ਜੀ। ਦੋ ਛੋਟੀਆਂ ਭੈਣਾਂ ਹਨ ਜੀ। ਇੱਕ ਮੈਰਿਡ ਯੂ ਐਸ ਏ settle ਹੈ ਜੀ, ਦੂਜੀ ਕੈਨੇਡਾ ਪੀਆਰ ਹੈ ਜੀ, ਅਨਮੈਰਿਡ ਹੈ। ਏਰੀਆ ਦਿੱਲੀ ਹੈ ਜੀ, ਆਪਣਾ ਘਰ ਹੈ ਉਹਨਾਂ ਦਾ। ਮੰਗ ਇਹਨਾਂ ਨੂੰ ਹੈ ਕਿ ਮੁੰਡਾ ਆਸਟ੍ਰੇਲੀਆ, ਯੂਕੇ ਜਾਂ ਨਿਊਜ਼ੀਲੈਂਡ ਪੀਆਰ ਹੋਵੇ ਜਾਂ ਸਿਟੀਜ਼ਨ ਹੋਵੇ, ਉਮਰ ਪੈਂਤੀ ਤੋਂ ਚਾਲੀ ਸਾਲ ਤੱਕ ਹੋਵੇ। ਡਿਵੋਰਸੀ ਲੜਕਾ ਵੀ ਗੱਲ ਕਰ ਸਕਦਾ ਹੈ ਜੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਗਰਲ, ਸਬ ਕਾਸਟ ਰੰਧਾਵਾ, ਨੇਮ ਕੌਰ ਹੈ ਜੀ। ਡੇਟ ਆਫ ਬਰਥ ਅਕਤੂਬਰ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਪੰਜ ਇੰਚ ਹੈ। ਸਟੱਡੀ ਇਹਨਾਂ ਨੇ ਪਲੱਸ ਟੂ ਕੀਤੀ ਹੈ, diploma nanny care with I E L T S। ਦੋ ਹਜ਼ਾਰ ਉੱਨੀ ਤੋਂ ਕੈਨੇਡਾ ਚਲੇ ਗਏ ਸੀ ਸਟੱਡੀ ਬੇਸ ਤੇ, now on work permit in Canada. Family ਦੇ ਵਿੱਚ ਫਾਦਰ ਨੇ ਜੀ, ਮਦਰ ਨਹੀਂ ਹਨ। ਇੱਕ ਛੋਟੀ ਭੈਣ ਹੈ ਜੀ, ਕੈਨੇਡਾ ਹੈ ਉਹ ਵੀ। ਡੇਰਾ ਬਾਬਾ ਨਾਨਕ ਹੈ ਜੀ ਏਰੀਆ ਇਹਨਾਂ ਦਾ। ਇਹਨਾਂ ਨੇ ਵਿਆਹ ਜਲਦੀ ਕਰਨਾ ਹੈ, ਇੱਕ ਦੋ ਮਹੀਨੇ ਵਿੱਚ ਹੀ। ਇਹਨਾਂ ਨੂੰ ਬਿਊਟੀਫੁਲ ਕੁਆਲੀਫਾਈਡ ਪੀਆਰ ਲੜਕਾ ਕੈਨੇਡਾ ਦਾ, ਅਮਰੀਕਾ ਦਾ, ਆਸਟ੍ਰੇਲੀਆ ਦਾ ਚਾਹੀਦਾ ਹੈ। ਇਹਨਾਂ ਨੂੰ ਸਿਰਫ ਬਾਹਰਲੇ ਪੀਆਰ ਮੁੰਡੇ ਹੀ ਫੋਨ ਕਰਨ।
ਬੇਟੀ ਦਾ ਨੰਬਰ ਦਿੱਤਾ ਗਿਆ ਹੈ ਜੀ, ਆਪ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਐਨ ਕੌਰ, ਜਨਮ ਉੱਨੀ ਸੌ ਚੁਰਾਨਵੇਂ ਦਾ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਪੰਜ ਇੰਚ ਹੈ ਜੀ, ਪੀ ਆਰ ਨਿਊਜ਼ੀਲੈਂਡ ਹੈ। ਇੱਕ ਬ੍ਰਦਰ ਹੈ ਜੀ ਕੈਨੇਡਾ ਪੀ ਆਰ, ਪਿਤਾ ਰਿਟਾਇਰਡ ਰੇਲਵੇ, ਮਾਤਾ ਪੋਸਟ ਆਫਿਸ ਜੋਬ ਕਰਦੇ ਨੇ, ਏਰੀਆ ਅੰਮ੍ਰਿਤਸਰ ਹੈ ਜੀ। ਪੜ੍ਹਾਈ ਇਹਨਾਂ ਨੇ Bachelor degree in computer application India ਤੋਂ ਕੀਤੀ ਹੈ, Graduate diploma in business management New Zealand ਤੋਂ। ਇਹਨਾਂ ਦੀ ਮੰਗ ਹੈ ਕਿ ਲੜਕਾ ਪੜ੍ਹਿਆ ਲਿਖਿਆ ਹੋਵੇ, ਜੱਟ ਸਿੱਖ ਫੈਮਿਲੀ ਤੋਂ ਹੋਵੇ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਪੀਆਰ ਹੋਵੇ ਜਾਂ ਪੀਆਰ ਦੀ ਫਾਈਲ ਲੱਗੀ ਹੋਵੇ, ਲੜਕੇ ਦੇ ਹਿੱਸੇ ਚਾਰ ਤੋਂ ਪੰਜ ਖੇਤ ਪੈਲੀ ਆਉਂਦੀ ਹੋਵੇ। ਮਾਝਾ ਏਰੀਆ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਏਰੀਆ ਨੂੰ ਪਹਿਲ ਦਿੰਦੇ ਹਨ ਜੀ। ਟੈਲੀਫੋਨ ਨੰਬਰ ਦਿੱਤਾ ਹੈ ਕਿ ਵਧੇਰੇ ਜਾਣਕਾਰੀ ਲੈ ਸਕਦੇ ਹੋ।